ਦੋਸਤੋ, ਇੱਕ ਸ਼ਾਇਰ ਨੇ ਨਾ ਬਹੁਤ ਘੈਂਟ ਲਾਈਨਾਂ ਲਿਖੀਆਂ ਨੇ, ਕਹਿੰਦਾ, ਬੇਹਿੰਮਤੇ ਨੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਤੇ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨੇ ਪਾੜ ਕੇ ਪੱਥਰਾਂ ਦੇ। ਕਹਿੰਦੇ ਜਿਨ੍ਹਾਂ ਨੇ ਕੁਝ ਕਰਨਾ ਹੀ ਨਹੀਂ ਹੁੰਦਾ ਨਾ, ਉਹ ਮੁਕੱਦਰਾਂ ਦੇ ਉੱਤੇ ਸ਼ਿਕਵੇ ਕਰਦੇ ਨੇ। ਪਰ ਜਿਨ੍ਹਾਂ ਨੇ ਕੁਝ ਕਰਨਾ ਹੁੰਦਾ ਨਾ, ਉਹ ਭਾਵੇਂ ਗਰੀਬ ਨੇ, ਭਾਵੇਂ ਅਮੀਰ ਨੇ, ਉਹ ਇਹ ਨਹੀਂ ਦੇਖਦੇ ਵੀ ਅਸੀਂ ਗਰੀਬੀ 'ਚ ਪੈਦਾ ਹੋਏ ਹਾਂ ਜਾਂ ਅਮੀਰੀ 'ਚ ਪੈਦਾ ਹੋਏ ਹਾਂ। ਉਹ ਆਪਣਾ ਨਾਮ ਰਹਿੰਦੀ ਦੁਨੀਆ ਤੱਕ ਰੁਸ਼ਨਾ ਜਾਂਦੇ ਨੇ। ਤੇ ਇਹਦੇ ਰਿਲੇਟਡ ਇੱਕ ਤੁਹਾਨੂੰ ਮੈਂ ਕਹਾਣੀ ਸੁਣਾਉਣ ਜਾ ਰਿਹਾ, ਸੱਚੀ ਹਕੀਕਤ ਕਹਾਣੀ ਹੈ ਦਸ਼ਰਥ ਮਾਂਝੀ ਦੀ। ਦਸ਼ਰਥ ਮਾਂਝੀ ਨਾਂ ਦਾ ਇੱਕ ਵਿਅਕਤੀ, ਜਿਹਨੇ ਇੱਕ 300 ਫੁੱਟੇ ਪਹਾੜ ਨੂੰ ਚੀਰ ਕੇ ਉਹਦਾ ਰਸਤਾ ਬਣਾਤਾ ਸੀ। ਗਹਿਲੌਰ ਪਿੰਡ ਦੇ ਰਹਿਣ ਵਾਲਾ ਦਸ਼ਰਥ ਮਾਂਝੀ, 7 ਕੁ ਸਾਲ ਦੀ ਉਮਰ ਦੇ ਵਿੱਚ ਹੀ ਉਹ ਬੰਦਾ ਕੰਮ ਤੇ ਜਾਣ ਲੱਗ ਗਿਆ ਸੀ, ਦਿਹਾੜੀ ਕਰਨ ਲੱਗ ਗਿਆ ਸੀ, ਕਿਉਂਕਿ ਗਰੀਬ ਘਰੇ ਪੈਦਾ ਹੋਇਆ ਸੀ, ਗਰੀਬੀ ਬਹੁਤ ਜ਼ਿਆਦਾ ਸੀ। 7 ਕੁ ਸਾਲ ਦੀ ਉਮਰ ਸੀ ਜਦੋਂ ਉਹਨੇ ਕੋਲੇ ਦੀ ਖਾਨ ਵਿੱਚ ਕੰਮ ਕੀਤਾ। 5 ਸਾਲ ਲਗਾਤਾਰ, 5 ਤੋਂ 6 ਸਾਲ ਉਹਨੇ ਕੰਮ ਕੀਤਾ। 193 ਕਿਲੋਮੀਟਰ ਉਹ ਪੈਦਲ ਤੁਰ ਕੇ ਗਿਆ ਜਦੋਂ ਉਹਨੇ ਕੋਲੇ ਦੀ ਖਾਨ ਵਿੱਚ ਲੱਗਣਾ ਸੀ, ਕੰਮ ਤੇ ਲੱਗਣਾ ਸੀ। ਆਪਣੇ ਪਿੰਡ ਗਹਿਲੌਰ ਤੋਂ 193 ਕਿਲੋਮੀਟਰ ਤੁਰ ਕੇ ਗਿਆ ਬਈ, ਪੈਦਲ ਗਿਆ। 5-6 ਸਾਲ ਉਹਨੇ ਕੰਮ ਕੀਤਾ ਇੱਕ ਸ਼ਹਿਰ ਦੇ ਵਿੱਚ ਜਾ ਕਰਕੇ ਕੋਲੇ ਦੀ ਖਾਨ ਵਿੱਚ। 6 ਸਾਲਾਂ ਬਾਅਦ ਉਹ ਵਾਪਸ ਜਦੋਂ ਪਿੰਡ ਆਇਆ, ਗਹਿਲੌਰ ਪਿੰਡ ਆਇਆ। ਹੁਣ ਗਹਿਲੌਰ ਪਿੰਡ ਦੇ ਵਿੱਚ ਸਾਹਮਣੇ ਇੱਕ 300 ਫੁੱਟ ਦਾ ਪਹਾੜ ਸੀ, ਜਿਹਨੂੰ ਪਾਰ ਕਰਕੇ ਸ਼ਹਿਰ ਦੇ ਵਿੱਚ ਜਾਣਾ ਪੈਂਦਾ ਸੀ। ਕਿਸੇ ਨੇ ਦਵਾਈ ਲੈਣੀ ਆ, ਕਿਸੇ ਨੇ ਕੁਝ ਲੈ ਕੇ ਆਉਣਾ, ਤੇ ਉਹਨਾਂ ਨੂੰ ਉਹ ਪਹਾੜ ਨੂੰ ਪਾਰ ਕਰਕੇ ਜਾਣਾ ਪੈਂਦਾ ਸੀ। ਹੁਣ ਜਦੋਂ ਪਿੰਡ ਆਇਆ ਦਸ਼ਰਥ ਮਾਂਝੀ, ਵਿਆਹ ਕਰਤਾ ਉਹਦਾ, ਥੋੜ੍ਹੇ ਸਮੇਂ ਬਾਅਦ ਵਿਆਹ ਹੋ ਗਿਆ। ਦੋ ਬੱਚੇ ਹੋਏ ਉਹਦੇ ਘਰ, ਦਸ਼ਰਥ ਮਾਂਝੀ ਦੇ ਘਰ ਦੋ ਬੱਚੇ ਹੋਏ। ਹੁਣ ਜੇ ਕੋਈ ਬਿਮਾਰ ਹੋ ਜਾਣਾ, ਪੈਦਲ ਜਾਣਾ, ਪਹਾੜ ਤੇ ਚੜ੍ਹਨਾ, ਫੇਰ ਉਹਨੂੰ ਜਾ ਕੇ ਦਵਾਈ ਮਿਲਦੀ ਸੀ, ਕਿਉਂਕਿ ਗਹਿਲੌਰ ਪਿੰਡ ਦੇ ਵਿੱਚ ਕੋਈ ਹਸਪੀਟਲ ਨਹੀਂ ਸੀ। ਹੁਣ ਇੱਕ ਦਿਨ ਕੀ ਹੋਇਆ, ਜਦੋਂ ਦਸ਼ਰਥ ਮਾਂਝੀ ਦੇ ਘਰ ਵਾਲੀ ਕੋਲ ਔਲਾਦ ਹੋਣੀ ਸੀ, ਬੱਚਾ ਹੋਣਾ ਸੀ ਨਾ, ਇੱਕ ਰਾਤ ਨੂੰ ਦਸ਼ਰਥ ਮਾਂਝੀ ਦੇ ਘਰ ਵਾਲੀ ਦੇ ਪੇਟ ਵਿੱਚ ਬਹੁਤ ਜ਼ਿਆਦਾ ਦਰਦ ਉੱਠਿਆ। ਬੱਚਾ ਹੋਣਾ ਸੀ, ਹੁਣ ਕੋਈ ਸਾਧਨ ਨਹੀਂ ਸੀ ਉਹਨੂੰ ਲੈ ਕੇ ਜਾਣ ਲਈ ਹਸਪੀਟਲ, ਹਸਪਤਾਲ ਲੈ ਕੇ ਜਾਣ ਲਈ ਕੋਈ ਸਾਧਨ ਨਹੀਂ ਸੀ। ਹੁਣ 300 ਫੁੱਟੇ ਪਹਾੜ ਨੂੰ ਪਾਰ ਕਰਕੇ ਜਾਣਾ ਪੈਣਾ ਸੀ। ਦਸ਼ਰਥ ਮਾਂਝੀ ਨੇ ਬਹੁਤ ਕਾਹਲੀ ਕੀਤੀ, ਉਹਨੂੰ ਚੁੱਕਿਆ, ਲੈ ਕੇ ਜਾਣ ਲੱਗਿਆ। ਜਦੋਂ ਉਹ ਪਹਾੜ ਤੇ ਚੜ੍ਹਦਾ ਗਿਆ, ਚੜ੍ਹਦਾ ਗਿਆ, ਚੜ੍ਹਦਾ ਗਿਆ, ਥੋੜ੍ਹਾ ਦੂਰ ਜਾ ਕੇ ਉਹਦੇ ਘਰ ਵਾਲੀ ਦੀ ਮੌਤ ਹੋ ਗਈ। ਹੁਣ ਮੌਤ ਹੋਈ, ਦਸ਼ਰਥ ਮਾਂਝੀ ਨੂੰ ਇਹ ਗੱਲ ਦਾ ਬੜਾ ਦੁੱਖ ਲੱਗਿਆ, ਬੜਾ ਮਨ ਦੇ ਉੱਤੇ ਉਹਦੇ ਇਹ ਗੱਲ ਦਾ ਬੋਝ ਪਿਆ ਵੀ ਮੇਰੇ ਘਰ ਵਾਲੀ ਦੀ ਮੌਤ ਦਾ ਕਾਰਨ ਇਹ ਪਹਾੜ ਬਣਿਆ। ਹੁਣ ਉਹ ਬੰਦੇ ਨੇ ਉਸ ਸਮੇਂ ਤੋਂ ਹੀ ਇਹ ਠਾਣ ਲਿਆ ਸੀ ਵੀ ਮੇਰੇ ਘਰ ਵਾਲੀ ਦਾ ਤਾਂ ਦੇਹਾਂਤ ਹੋ ਗਿਆ, ਮੇਰੇ ਘਰ ਵਾਲੀ ਤੇ ਮਰ ਗਈ, ਪਰ ਅੱਜ ਤੋਂ ਮੈਂ ਇੱਕ ਦ੍ਰਿੜ ਨਿਸ਼ਚਾ ਕਰਦਾ ਵੀ ਇਹ ਪਹਾੜ ਦੇ ਕਾਰਨ ਕਿਸੇ ਹੋਰ ਦੇ ਘਰ ਵਾਲੀ ਦੀ ਮੌਤ ਨਹੀਂ ਹੋਊ, ਕਿਸੇ ਹੋਰ ਦੇ ਬੱਚੇ ਦੀ ਮੌਤ ਨਹੀਂ ਹੋਊ ਮੇਰੇ ਪਿੰਡ ਦੇ। ਫਿਰ ਉਹ ਬੰਦੇ ਨੇ, ਦਸ਼ਰਥ ਮਾਂਝੀ ਨੇ ਬਈ, ਇੱਕ ਸੈਣੀ ਤੇ ਹਥੌੜੇ ਦੀ ਮਦਦ ਦੇ ਨਾਲ ਉਹ 300 ਫੁੱਟੇ ਪਹਾੜ ਨੂੰ ਚੀਰ ਕੇ ਇੱਕ ਰਸਤਾ ਬਣਾਇਆ। ਉਹ ਸਿੱਧਾ ਰਸਤਾ ਸ਼ਹਿਰ ਵਿੱਚ ਜਾਂਦਾ ਸੀ। ਇਹ ਰਸਤੇ ਨੂੰ ਬਣਾਉਣ ਲਈ ਘੱਟੋ ਘੱਟ 22 ਸਾਲ ਦਾ ਸਮਾਂ ਲੱਗਿਆ ਦਸ਼ਰਥ ਮਾਂਝੀ ਨੂੰ, 22 ਸਾਲ ਦਾ ਸਮਾਂ। ਤੇ ਉਹ ਬੰਦੇ ਦੀ ਇੰਨੀ ਮਿਹਨਤ, ਐਡਾ ਦ੍ਰਿੜ ਸੰਕਲਪ ਕੀਤਾ ਬੰਦੇ ਨੇ, ਅੱਜ ਗਹਿਲੌਰ ਪਿੰਡ ਦੇ ਵਿੱਚ ਕੋਈ ਵੀ ਇੱਦਾਂ ਮੌਤ ਨਹੀਂ ਹੁੰਦੀ ਜਿੱਦਾਂ ਦਸ਼ਰਥ ਮਾਂਝੀ ਦੇ ਘਰ ਵਾਲੀ ਦੀ ਹੋਈ। ਜਦੋਂ ਬੰਦਾ ਦ੍ਰਿੜ ਸੰਕਲਪ ਕਰ ਲੇ ਨਾ, ਫਿਰ ਉਹ ਵੱਡੇ ਵੱਡੇ ਪਹਾੜਾਂ ਨੂੰ ਨਹੀਂ ਦੇਖਦਾ, ਫਿਰ ਉਹ ਵੱਡੀਆਂ ਵੱਡੀਆਂ ਮੁਸ਼ਕਲਾਂ ਨੂੰ ਨਹੀਂ ਦੇਖਦਾ, ਉਹ ਛੋਟੀਆਂ ਲੱਗਣ ਲੱਗ ਜਾਂਦੀਆਂ ਨੇ। 300 ਫੁੱਟਾ ਪਹਾੜ ਯਾਰ ਕਿੰਨਾ ਉੱਚਾ ਹੁੰਦਾ, ਕੋਈ ਸੋਚ ਵੀ ਨਹੀਂ ਸਕਦਾ। ਪਰ ਦਸ਼ਰਥ ਮਾਂਝੀ ਦੀ ਸੋਚ ਨੂੰ ਸਲਾਮ ਆ ਵੀ ਜਿਹਨੇ ਇਹ ਸੋਚ ਲਿਆ ਵੀ ਇਹ ਪਹਾੜ ਨੂੰ ਚੀਰ ਕੇ ਮੈਂ ਰਸਤਾ ਬਣਾਊਂਗਾ। ਤੇ ਬਾਈ ਤਾਂ ਹੀ ਕਹਿੰਦੇ ਆ ਵੀ ਕਦੇ ਵੀ ਮੁਸ਼ਕਲਾਂ ਨੂੰ ਦੇਖ ਕੇ ਹਾਰੋ ਨਾ। ਮੁਸ਼ਕਲਾਂ ਨੂੰ ਦੇਖ ਕੇ ਹਾਰਨਾ ਨਹੀਂ ਚਾਹੀਦਾ, ਡੋਲਣਾ ਨਹੀਂ ਚਾਹੀਦਾ। ਇੱਕ ਮੁਸ਼ਕਲ ਆ ਗਈ, ਬੰਦਾ ਡੋਲ ਜਾਂਦਾ, ਡੋਲਣਾ ਨਹੀਂ ਚਾਹੀਦਾ। ਆਪਣੇ ਆਪ ਨੂੰ ਓਨਾ ਪੱਕਾ ਕਰ ਲਓ, ਆਪਣੇ ਆਪ ਨੂੰ ਓਨਾ ਮਜ਼ਬੂਤ ਬਣਾ ਲਓ ਵੀ ਕੋਈ ਵੀ ਔਕੜ ਰਸਤੇ ਵਿੱਚ ਆਈ, ਉਹਨੂੰ ਆਸਾਨੀ ਦੇ ਨਾਲ ਤੁਸੀਂ ਪਾਰ ਕਰ ਜਾਓ। ਤੇ ਫਿਰ ਜੇ ਉਹ ਮੁਸ਼ਕਲ ਨੂੰ, ਉਹ ਔਕੜ ਨੂੰ ਪਾਰ ਕਰਨਾ, ਫਿਰ ਜਿਗਰਾ ਦਸ਼ਰਥ ਮਾਂਝੀ ਵਰਗਾ ਬਣਾਉਣਾ ਪਊਗਾ ਜੀ। ਤੇ ਜਿਹਨੇ ਉਹ ਦਸ਼ਰਥ ਮਾਂਝੀ ਵਰਗਾ ਜਿਗਰਾ ਬਣਾ ਲਿਆ, ਫਿਰ ਦੁਨੀਆ ਭਰ ਦੀਆਂ ਮੁਸ਼ਕਲਾਂ ਉਹਦੇ ਸਾਹਮਣੇ ਥੋੜ੍ਹੀਆਂ ਲੱਗਦੀਆਂ ਨੇ। ਅਗਰ ਤੁਹਾਨੂੰ ਇਹ ਸਟੋਰੀ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਕਰ ਲਿਓ, ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੱਗੇ ਦੀ ਅੱਗੇ ਵੀਡੀਓ ਨੂੰ ਪਹੁੰਚਾ ਦਿਓ, ਜਿਹੜੇ ਹਿੰਮਤ ਨੂੰ ਹਾਰੀ ਬੈਠੇ ਨੇ ਉਹਨਾਂ ਨੂੰ ਹਿੰਮਤ ਮਿਲੇ, ਹੌਸਲਾ ਮਿਲੇ। ਧੰਨਵਾਦ।